ਸਾਧ ਸੰਗਤ ਗੱਜ ਕੇ ਬੋਲਣਾ ਸਤਿਨਾਮ ਸ੍ਰੀ। ਕਾਰੋਬਾਰ ਸੰਕੋਚਦੇ ਹੋਏ ਆਪ ਪੁੰਨ ਕਰਮਾਂ ਦੇ ਪ੍ਰੇਰੇ ਹੋਏ ਹਫ਼ਤਾਵਾਰੀ ਸਤਸੰਗ ਦੇ ਵਾਹਿਗੁਰੂ ਐਡਾ ਵੱਡਾ ਹੈ, ਉਹਦੇ ਪਸਾਰੇ ਬਾਰੇ ਕੋਈ ਨਹੀਂ ਜਾਣ ਸਕਦਾ। ਬੇਅੰਤ ਹੈ, ਅਗੰਮ ਹੈ, ਅਗੋਚਰ ਹੈ। ਹੈਰਾਨੀ ਹੁੰਦੀ ਹੈ ਵੀ ਫਿਰ ਹੈ ਕੀ ਹੈ, ਅੰਤ ਹੀ ਨਹੀਂ ਹੈ ਜਿਹੜਾ। ਬਹੁਤਾ ਕਹੀਐ ਬਹੁਤਾ, ਜਿੰਨਾ ਕਹਿ ਦੋ ਉਦੋਂ ਗਾਹਾਂ ਫੇਰ ਹੈ। ਪਹਿਲੇ ਸਮਿਆਂ ਦੇ ਅੰਦਰ ਜਦ ਅਜੇ ਸਾਇੰਸ ਛੋਟੀ ਹੋ ਸੀ, ਉਸ ਵੇਲੇ ਧਰਤੀ ਦਾ ਨਹੀਂ ਸੀ ਪਤਾ ਵੀ ਇਹ ਚਪਟੀ ਹੈ ਕਿ ਗੋਲ ਹੈ। ਬੜੇ ਸਵਾਲ ਸਾਹਮਣੇ ਆਉਂਦੇ ਸੀ, ਅਧਿਆਤਮਿਕ ਪੁਰਸ਼ਾਂ 'ਤੇ ਪੁੱਛਦੇ ਸੀ ਵੀ ਮਹਾਰਾਜ ਇਹ ਜਿਹੜਾ ਸੂਰਜ ਚੜ੍ਹ ਜਾਂਦਾ ਹੈ, ਚੰਦਰਮਾ ਚੜ੍ਹ ਜਾਂਦਾ ਰੋਜ਼, ਇਹ ਜਾਂਦੇ ਕਿੱਥੇ ਨੇ? ਕਿਉਂਕਿ ਬੇਅੰਤ ਚੀਜ਼ ਹੈ। ਇੱਧਰ ਨੂੰ ਜੇ ਆਦਮੀ ਚਲਾ ਜਾਵੇ ਉਹ ਹਿਸਾਬ ਹੀ ਨਹੀਂ ਲਾ ਸਕਦਾ, ਸ਼ੁਰੂ ਹੋ ਜਾਂਦਾ। ਅਰਬਾਂ ਲਾਈਟ ਸਾਲ ਦਾ ਹਿਸਾਬ ਹੀ ਨਹੀਂ ਲੱਗਦਾ, ਇੱਕ ਲਾਈਟ ਈਅਰ ਕਿੰਨਾ ਵੱਡਾ ਹੁੰਦਾ। ਬੇਅੰਤ ਚੀਜ਼ ਹੈ। ਇੱਧਰ ਨੂੰ ਜੇ ਆਦਮੀ ਚਲਾ ਜਾਵੇ ਉਹ ਹਿਸਾਬ ਹੀ ਨਹੀਂ ਲਾ ਸਕਦਾ ਕਿ ਹੁਣ ਧਰਤੀ 'ਤੇ ਸਾਰੀ ਧਰਤੀ ਹੋਵੇ ਨਾ, ਜੇ ਬਾਣੀ 'ਚ ਐਸਾ ਆਉਂਦਾ ਵੀ ਜੇ ਸਾਰੀ ਧਰਤੀ ਨੂੰ ਕਾਗਜ਼ ਬਣਾ ਲਈਏ, ਸਾਰੀ ਬਨਸਪਤੀ ਨੂੰ ਕਲਮਾਂ ਬਣਾ ਲਈਏ, ਤਾਂ ਵੀ ਨਹੀਂ ਲਿਖਿਆ ਜਾਂਦਾ ਇੱਥੇ। ਇਹ ਬਿਲਕੁਲ ਠੀਕ ਬਾਤ ਹੈ। ਜਦ ਸਾਇੰਸ ਨਹੀਂ ਸੀ ਆਈ, ਜਦ ਇਹ ਬਾਤ ਸਮਝ ਨਹੀਂ ਸੀ ਆਉਂਦੀ। ਹੁਣ ਸਾਇੰਸ ਨੇ ਖੋਜ, ਮਨੁੱਖ ਦੀ ਖੋਜ ਨੇ ਬਹੁਤ ਵੱਡਾ ਫਾਸਲਾ ਤੈਅ ਕਰ ਲਿਆ। ਹੁਣ ਅਨੁਮਾਨ ਲੱਗਣ ਲੱਗ ਗਿਆ ਵੀ ਇਹ ਸਾਰੀ ਧਰਤੀ 'ਤੇ ਜੇ ਲਿਖੀਏ ਨਾ, ਏਕਾ ਪਾ ਕੇ ਜ਼ੀਰੋ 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 ਪੱਚੀ ਹਜ਼ਾਰ ਮੀਲ ਲਿਖਦੇ ਚਲੇ ਆਈਏ, ਉਹਦੀ ਜਿਹੜੀ ਗਿਣਤੀ ਹੋਏਗੀ ਉਹਦੇ ਵਿੱਚ ਵੀ ਨਹੀਂ ਆਉਂਦਾ, ਉਦੋਂ ਗਾਹਾਂ ਫੇਰ ਆ ਵਾਹਿਗੁਰੂ। ਮਹਾਰਾਜ ਕਹਿੰਦੇ ਮਹਾਂਮੂਰਖ ਬੰਦੇ ਨੇ ਜਿਹੜੇ ਵਾਹਿਗੁਰੂ ਦੇ ਬਾਰੇ ਅੰਦਾਜ਼ਾ ਲਾਉਂਦੇ ਨੇ ਵੀ ਐਡਾ ਕੁ ਹੈ। ਜੇ ਕੋ ਖਾਏ ਕਾਖਣ ਪਾਏ, ਉਹ ਜਾਣੈ ਜੇਤੀਆਂ ਮੂੰਹ ਖਾਏ, ਜੁੱਤੀਆਂ ਖਾਂਦਾ ਮੂੰਹ 'ਤੇ, ਕਿਉਂਕਿ ਉਹਦਾ ਅੰਤ ਨਹੀਂ ਪੈਂਦਾ। ਪਾਤਾਲਾਂ ਪਤਾਲ ਲੱਖ ਅਗਾਸਾਂ ਅਗਾਸ, ਓੜਕ ਓੜਕ ਭਾਲ ਥਕੇ, ਵੇਦ ਕਹਿਣ ਇੱਕ ਬਾਤ, ਸਹਿਸ ਅਠਾਰਾਂ ਕਹਿਣ ਕਤੇਬਾ ਅਸਲੋ ਹੀ ਲੇਖਾ ਹੋਏ ਤਾਂ ਲਿਖਿਆ, ਲੇਖਾ ਹੋਏ ਵਿਨਾਸ਼। ਨਾਨਕ ਵੱਡਾ ਆਖੀਐ ਆਪੇ ਜਾਣੇ ਆਪ, ਕੋਈ ਨਹੀਂ ਜਾਣਨ ਵਾਲਾ। ਐਸੀ ਦਸਮ ਗ੍ਰੰਥ 'ਚ ਇੱਕ ਸਾਖੀ ਆਉਂਦੀ ਹੈ ਕਿ ਇੱਕ ਵਾਰੀ ਇੱਕ ਰਿਸ਼ੀ ਸੀਗਾ ਬਖਤਾਰ, ਉਹਦੇ ਬਹੁਤ ਸ਼ਕਤੀਆਂ ਆ ਗਈਆਂ। ਉਹ ਆਪਣੇ ਆਪ ਨੂੰ ਦੇਵਤਿਆਂ ਤੋਂ ਵੀ ਤਕੜਾ ਸਮਝਣ ਲੱਗ ਗਿਆ।
ਬਰਮਾ ਉਹਦੇ ਕੋਲ ਆਇਆ, ਉਹ ਉੱਠ ਕੇ ਉਹਨੇ ਸਤਿਕਾਰ ਇਹ ਨਾ ਕਰਿਆ। ਬੜਾ ਮਨ 'ਚ ਉਹਦੇ ਗਿਆ ਵੀ ਮੈਂ ਚਾਰ ਮੂੰਹਾਂ ਵਾਲਾ ਅਤੇ ਮੇਰਾ ਸਤਿਕਾਰ ਨਹੀਂ ਇਹਨੇ ਕਰਿਆ ਰਿਸ਼ੀ ਨੇ। ਰਿਸ਼ੀ ਦੇ ਮਨ 'ਚ ਬੜਾ ਅਭਿਮਾਨ, ਦੋਹਾਂ ਦੇ ਮਨਾਂ 'ਚ ਅਭਿਮਾਨ, ਉਹਦੇ ਉਸ ਤਰ੍ਹਾਂ ਦਾ, ਉਹਦੇ ਉਸ ਤਰ੍ਹਾਂ ਦਾ। ਪਰਮੇਸ਼ਰ ਨੇ ਦੋਏ ਚੱਕ ਕੇ ਨਵੇਂ ਬ੍ਰਹਮੰਡ 'ਚ ਲੈ ਗਿਆ ਇੱਕ ਚੁਟਕੀ ਦੇ ਵਿੱਚ। ਉੱਥੇ ਕੀ ਦੇਖਦਾ, ਅੱਠ ਮੂੰਹ ਮੂੰਹਾਂ ਵਾਲਾ ਬਰਮਾ ਹੈ। ਉਹ ਕਹਿੰਦਾ ਇਹ ਚਾਰ ਵਾਲਾ ਆਇਆ, ਮੈਂ ਕਿਉਂ ਉੱਠਾਂ? ਉਹਨੇ ਨਾ ਉਹਦਾ ਸਤਿਕਾਰ ਕਰਿਆ। ਉੱਥੋਂ ਤਿੰਨਾਂ ਨੂੰ ਚੁੱਕ ਕੇ ਅਗਲੇ 'ਚ ਲੈ ਗਏ, ਉੱਥੇ ਅੱਠ ਬਾਰਾਂ ਮੂੰਹਾਂ ਵਾਲਾ ਬਰਮਾ, ਸੋਲਾਂ ਮੂੰਹਾਂ ਵਾਲਾ, ਬੱਤੀ ਮੂੰਹਾਂ ਵਾਲਾ, ਚੱਲਦੇ ਗਏ ਅੱਗੇ ਹੀ ਅੱਗੇ, ਚੌਂਹਠ ਮੂੰਹਾਂ ਵਾਲਾ, ਇੱਕ ਸੌ ਅਠਾਈ ਮੂੰਹਾਂ ਵਾਲਾ, ਦੋ ਸੌ ਛਪੰਜਾ ਮੂੰਹਾਂ ਵਾਲਾ, ਐਂ ਚੱਲਦੇ ਚੱਲਦੇ ਪੰਜ ਸੌ ਬਾਰਾਂ ਵਾਲੇ ਕੋਲ ਚਲੇ ਗਏ। ਉਹਨੇ ਕਿਹਾ ਵੀ ਇੰਨੇ ਬਰਮੇ ਆਏ ਨੇ, ਇੰਨੇ ਇੰਨਾ ਮੂੰਹਾਂ ਵਾਲੇ, ਵੀ ਮੇਰੇ ਕੋਲ ਆਏ ਨੇ, ਆਪਾਂ ਨੂੰ ਸਤਿਕਾਰ ਬਣ ਕਰਨਾ ਬਣਦਾ। ਉਹਨੇ ਉੱਠ ਕੇ ਸਤਿਕਾਰ ਕਰਿਆ। ਉਸ ਵੇਲੇ ਆਵਾਜ਼ ਆਈ, ਕਹਿੰਦੇ ਕੋਈ ਸਮਝ ਪਈ ਤੁਹਾਡੇ ਗੱਲ? ਤੂੰ ਚਾਰ ਮੂੰਹ ਲੈ ਕੇ ਇੰਨੇ ਅਭਿਮਾਨ ਵਿੱਚ ਸੀ, ਦੇਖ ਗਾਹਾਂ ਹੀ ਗਾਹਾਂ ਕੁਦਰਤ ਦੇਖ ਮੇਰੀ, ਇੱਥੇ ਕਰੋੜ ਮੂੰਹਾਂ ਵਾਲਾ ਵੀ ਬਰਮਾ ਹੈ। ਇਹ ਐਂਡਲੈਸ ਚੀਜ਼ ਹੈ, ਨਹੀਂ ਐਂਡ ਆਉਂਦਾ। ਹੁਣ ਇਹ ਜਿਹੜੇ ਸਾਇੰਟਿਸਟ ਨੇ, ਇਹਨਾਂ ਨੇ ਇਹਨਾਂ ਨੇ ਕਿਹਾ ਬਈ ਇੱਕ ਬ੍ਰਹਮੰਡ ਦਾ ਦੂਏ ਬ੍ਰਹਮੰਡ ਨਾਲੋਂ ਦੋ ਖਰਬ ਲਾਈਟ ਈਅਰ ਦੂਰੀ ਹੈ। ਇਹ ਤਾਂ ਹਿਸਾਬ ਕਿਤਾਬ 'ਚ ਨਹੀਂ ਆ ਸਕਦੀ, ਕੋਈ ਦੱਸੇ ਨਹੀਂ, ਮੈਂ ਵੀ ਨਹੀਂ ਦੱਸ ਸਕਦਾ। ਕੱਢੀ ਜਾਓ ਗਿਣਤੀ, ਉਹ ਬਹੁਤੀ ਬਣ ਗਈ ਹੈ। ਅਗਲਾ ਫੇਰ ਇੰਨੀ ਦੂਰ, ਅਗਲਾ ਫੇਰ ਇੰਨੀ ਦੂਰ, ਅਗਲਾ ਫੇਰ ਇੰਨੀ ਦੂਰ, ਨਾ ਇਹ ਕਿਤੇ ਮੁੱਕੇ ਸਿਲਸਿਲਾ। ਗੁਰੂ ਨਾਨਕ ਸਾਹਿਬ ਨੇ ਜਦੋਂ ਦਿਖਾਇਆ ਉਸਨੂੰ, ਪੀਰ ਦੇ ਲੜਕੇ ਨੂੰ, ਬਹਿਲੋਲ ਨੂੰ, ਉਹ ਲੱਖਾਂ ਦਾ ਦੇਖ ਲਏ, ਲੱਖਾਂ ਪਤਾਲ, ਲੱਖਾਂ ਆਕਾਸ਼, ਅੱਖ ਫਰਕ ਵਿੱਚ ਦਿਖਾਇਆ, ਅੱਖ ਝੰਮਣ ਚ ਚ- ਇੰਨੇ ਚਿਰ 'ਚ ਦਿਖਾ ਤੇ ਝਮਕਣ ਜਿੰਨੇ ਚਿਰ। ਉਹਨੂੰ ਲੱਗਿਆ ਵੀ ਮੈਨੂੰ ਤਾਂ ਪਤਾ ਨਹੀਂ ਕਿੰਨੇ ਸਾਲ ਹੋ ਗਏ ਤੁਰਦੇ ਨੂੰ, ਮੈਂ ਤਾਂ ਥੱਕ ਗਿਆ। ਮਹਾਰਾਜ ਕਹਿੰਦਾ ਉਹ ਤਾਂ ਮਰ ਮੁਰ ਗਏ ਹੋਣੇ ਆ, ਜਿਨ੍ਹਾਂ ਨੂੰ ਆਪਾਂ ਜਾ ਕੇ ਦੱਸਣਾ ਹੈ ਵੀ ਹੁਣ ਵਾਪਸ ਚਲੀਏ। ਮਹਾਰਾਜ ਕਹਿੰਦਾ ਤੇਰਾ ਪਿਓ ਜਿਉਂਦਾ ਜੇ, ਇਹ ਗੱਲ ਹੋਰ ਆ, ਉਹ ਗੱਲ ਹੋਰ ਹੈ। ਕੜਾਹੀ ਲੈ ਲਈ ਅਤੇ ਪ੍ਰਸ਼ਾਦ ਲੈਣਾ ਸ਼ੁਰੂ ਕਰਤਾ, ਭਰ ਗਈ ਕੜਾਹੀ ਪ੍ਰਸ਼ਾਦ ਨਾਲ, ਕਚਕੌਲ ਕਹਿੰਦੇ ਨੇ ਉਹਨੂੰ। ਉਹ ਜਦ ਅੱਖਾਂ ਖੋਲ੍ਹੀਆਂ, ਉੱਥੇ ਪਿਓ ਵੀ ਬੈਠਾ, ਕੁਛ ਵੀ ਨਹੀਂ ਟਾਈਮ ਹੋਇਆ, ਦਸ ਬਾਰਾਂ ਮਿੰਟ ਹੋਏ ਸੀ।
ਹੈਰਾਨ ਹੋ ਗਿਆ ਵੀ ਇਹ ਮੈਂ ਤਾਂ ਸਮਝਿਆ ਸੀ ਵੀ ਇਹ ਧੌਲੇ ਧੂਲੇ ਆ ਗਏ ਹੋਣੇ, ਬੁੜੇ ਮਰ ਗਏ ਹੋਣੇ ਨੇ। ਗੁਰੂ ਨਾਨਕ ਦੇ ਚਰਨਾਂ 'ਤੇ ਸਿਰ ਰੱਖਤਾ, ਕਹਿੰਦਾ ਇਹ ਖਾਸ ਅੱਲਾ ਹੈ, ਆਪ ਅੱਲਾ। ਅੱਬਾ ਜਾਨ ਮੰਨ ਜਿਹੜੀ ਇਹ ਗੱਲ ਕਹਿੰਦੇ ਨੇ, ਮੈਂ ਤਾਂ ਥੱਕ ਗਿਆ ਬ੍ਰਹਮੰਡ ਦੇਖਦਾ ਦੇਖਦਾ। ਮਹਾਰਾਜ ਕਹਿੰਦੇ ਅੰਤ ਨਹੀਂ, ਇਹ ਅੰਤ ਨਾ ਜਾਣਾ ਕੋਈ, ਬਹੁਤਾ ਕਹੀਐ ਬਹੁਤਾ ਹੋਏ। ਤੁਸੀਂ ਕਿਉਂ ਕਹਿੰਦੇ ਹੋ ਕਮਲੇ ਹੋ ਲੋਕੋ, ਚੌਦਾਂ ਨੇ, ਸੱਤ ਪਤਾਲ ਸੱਤ ਆਕਾਸ਼। ਸੋ ਐਸਾ ਜੋ ਬੇਅੰਤ ਵਾਹਿਗੁਰੂ ਹੈ, ਉਹਨੇ ਸ੍ਰਿਸ਼ਟੀਆਂ ਦੇ ਨਿਯਮ ਬਣਾਏ ਹੋਏ ਨੇ। ਫੇਰ ਹੈਰਾਨੀ ਦੀ ਗੱਲ ਇਹ ਹੈ ਕਿ ਆਪਣੇ ਬਣਾਏ ਹੋਏ ਜੀਵਾਂ ਨੂੰ ਮਿਲ ਵੀ ਜਾਂਦਾ, ਐਡਾ ਵੱਡਾ ਹੁੰਦਾ ਹੋਇਆ। ਪਿਆਰ ਦੇ ਨਾਲ ਧੰਨੇ ਦਾ ਪ੍ਰਸ਼ਾਦਾ ਛਕ ਲਿਆ, ਨਾਮਦੇਵ ਦਾ ਦੁੱਧ ਪੀ ਲਿਆ, ਨਾਮਦੇਵ ਦੀ ਗਊ ਜਿਉਂਦੀ ਕਰਨ ਵਾਸਤੇ ਆ ਗਿਆ। ਘਰ ਨੂੰ ਅੱਗ ਲਾ ਦਿੱਤੀ ਨਾਮਦੇਵ ਦੇ, ਛੱਪਰ ਬਣਾਉਣ ਆ ਗਿਆ। ਹੁਣ ਹੈਰਾਨੀ ਦੀ ਗੱਲ ਹੈ, ਇੱਕ ਪਾਸੇ ਤਾਂ ਉਹਦਾ ਆਦਿ ਅੰਤ ਹੀ ਨਹੀਂ, ਇੱਕ ਪਾਸੇ ਇੰਨਾ ਦਿਆਲੂ ਹੈ ਕਿ ਆਪਣੇ ਭਗਤਾਂ ਦੇ ਕੰਮ ਕਰਦਾ ਫਿਰਦਾ। ਸੋ ਉਹਦੀ ਕੁਦਰਤ ਨੂੰ ਕੋਈ ਨਹੀਂ ਜਾਣ ਸਕਦਾ, ਕਿੱਥੇ ਕਿੱਥੋਂ ਆਵੇ, ਕਹਿ ਰਹੇ ਕਹਿ ਮਾਏ ਸਮਾਵੈ। ਜੀ ਜੰਤ ਸਭ ਖਸਮ ਕੇ, ਕੌਣ ਕੀਮਤ ਪਾਵੈ ਤੇ ਕੌਣ ਹੈ ਜਿਹੜਾ ਦੱਸ ਸਕੂਗਾ। ਲੇਖਾ ਹੀ ਨਹੀਂ ਹੁੰਦਾ, ਲੇਖਾ ਸੋਚਣਾ ਹੀ ਗਲਤੀ ਹੈ, ਕਿਉਂਕਿ ਉਹ ਵਿਨਾਸ਼ ਹੋ ਜਾਣਾ। ਉਹ ਬੇਅੰਤਤਾ ਹੀ ਦੇਖ ਕੇ ਸੰਤ ਲੀਨ ਹੋ ਜਾਂਦੇ ਨੇ ਉਹਦੇ ਵਿੱਚ, ਉਹਦੀ ਮਹਿਮਾ 'ਚ ਲੀਨ ਹੋ ਜਾਂਦੇ, ਜਾਣਨ ਦਾ ਨਹੀਂ ਯਤਨ ਕਰਦੇ। ਹੁਣ ਦਸ ਕੁਇੰਟਲ ਲੂਣ ਪਾ ਕੇ ਬੰਨ੍ਹ ਕੇ ਬੋਰੇ 'ਚ ਪਾ ਕੇ ਸਮੁੰਦਰ ਦਾ ਥਾਹ ਲੈਣ ਭੇਜਤਾ, ਸੰਗਲ ਬੰਨ੍ਹ ਦਿੱਤੇ ਵੀ ਖਿੱਚ ਲਾਂਗੇ। ਉਹ ਜਦ ਦੁਬਾਰਾ ਸੰਗਲ ਖਿੱਚੇ, ਉਹ ਸੰਗਲ ਤਾਂ ਆ ਗਏ, ਉਹ ਆਇਆ ਹੀ ਨਾ ਲੂਣ। ਲੂਣ ਕਿੱਥੇ ਗਿਆ? ਉਹ ਪਾਣੀ 'ਚ ਰਲ ਗਿਆ। ਐਸੇ ਤਰ੍ਹਾਂ ਨਾਲ ਜਿਹੜੇ ਰੱਬ ਦੇ ਪਿਆਰੇ ਨੇ ਉਹਦੇ ਵਿੱਚੇ ਰਲ ਜਾਂਦੇ ਨੇ, ਆ ਉਹਦਾ ਆਦਿ ਅੰਤ ਨਹੀਂ ਕੋਈ ਦੱਸ ਸਕਦਾ। ਕਈ ਪੁਸਤਕਾਂ ਵਾਲਿਆਂ ਨੇ ਲਿਖਿਆ ਬਈ ਸ਼ਾਇਦ ਵਾਹਿਗੁਰੂ ਨੂੰ ਵੀ ਨਾ ਪਤਾ ਹੋਵੇ ਵੀ ਮੈਂ ਕਿੱਡਾ ਕੁ ਵੱਡਾ, ਉਹ ਉਹਨਾਂ ਦੀ ਬੇਬਸੀ ਹੈ ਤਾਂ ਲਿਖਤਾ। ਮਹਾਰਾਜ ਕਹਿੰਦੇ ਜਿਹੜਾ ਸ੍ਰਿਸ਼ਟੀ ਸਾਜਦਾ ਹੈ, ਜਾਂ ਕਰਤਾ ਸ੍ਰਿਸ਼ਟੀ ਕੋ ਸਾਜੇ, ਆਪੇ ਜਾਣੇ ਸੋਏ, ਉਹ ਆਪੇ ਜਾਣਦਾ ਵੀ ਕਿੰਨੀਆਂ ਕੁ ਹੈ, ਕਿੱਥੇ ਬਸ ਬਸ ਤਾਂ ਹੁੰਦੀਆਂ ਨਹੀਂ, ਅੱਗੇ ਹੀ ਅੱਗੇ ਆ, ਅੱਗੇ ਬੇਅੰਤ ਹੈ। ਇਹਨੂੰ ਗੱਲ ਨੂੰ ਆਪਾਂ ਨਹੀਂ ਸਮਝ ਸਕਦੇ, ਸਾਡੇ ਸਮਝਣ ਵਾਲੀਆਂ ਹੋਰ ਗੱਲਾਂ ਨੇ, ਉਹ ਜੇ ਸਮਝ ਲਈਏ ਸਾਨੂੰ ਬੜਾ ਫਾਇਦਾ ਦਿੰਦੀਆਂ। ਉਹਦੇ ਬਾਰੇ ਮਹਾਰਾਜ ਜੀ ਨੇ ਇਸ ਤਰ੍ਹਾਂ ਫਰਮਾਨ ਕਰਿਆ ਕਿ ਪਿਆਰਿਓ, ਸੰਸਾਰ 'ਚ ਤੁਸੀਂ ਆਏ ਹੋ, ਇਹ ਤੁਹਾਡੇ ਮਰਨ ਨਾਲ ਤੁਹਾਡਾ ਜੀਵਨ ਨਹੀਂ ਖਤਮ ਹੋਣਾ। ਇਹ ਕੱਪੜਾ ਹੈ, ਜਿਵੇਂ ਕੱਪੜੇ ਆਪਾਂ ਬਦਲ ਦਿੰਦੇ ਹਾਂ, ਐ ਕੱਪੜਾ ਹੈ, ਇਹ ਕੱਪੜਾ ਇੱਕ ਪਾਟ ਜਾਂਦਾ, ਦੂਆ ਮਿਲ ਜਾਂਦਾ, ਦੂਆ ਪਾਟ ਜਾਂਦਾ, ਤੀਆ ਮਿਲ ਜਾਂਦਾ। ਵੀ ਤੂੰ ਸਮਝ ਵੀ ਤੇਰਾ ਕੀ ਇਤਿਹਾਸ ਹੈ, ਤੈਨੂੰ ਕੀ ਕਰਨਾ ਚਾਹੀਦਾ, ਇਹਨੂੰ ਇਮਾਨਦਾਰੀ ਨਾਲ ਸਮਝ। ਇਸ ਤਰ੍ਹਾਂ ਸਮਝਾਉਂਦੇ ਨੇ।
ਇਹਾਂ ਖਾਟ ਚਲੋ ਹਰ ਲਾਹਾ, ਅੱਗੇ ਬਸਣ ਸੇ ਲਾਜੀ। ਇਹਾਂ ਖਾਟ ਚਲੋ।
You lagging behind on current affairs?